ਉਹਨਾਂ ਨੇ ਮੇਰੇ ਤੋਂ ਛੱਤੀ ਹਜ਼ਾਰ ਰੁਪਏ ਮੰਗ ਕੀਤੀ ਵੀ ਮੀਟਰ ਮੈਂ ਚੇਂਜ ਕਰਾ ਦਿੰਦਾ, ਮੈਂ ਛੱਤੀ ਹਜ਼ਾਰ ਰੁਪਇਆ ਲੱਗੇਗਾ।
ਅੱਛਾ, ਠੀਕ ਹੈ ਜੀ।
ਮੈਂ ਛੱਤੀ ਹਜ਼ਾਰ ਦੇ ਨਹੀਂ ਸਕਦਾ ਜੀ। ਮੈਂ ਉਹਨਾਂ ਨਾਲ ਪੰਦਰਾਂ ਹਜ਼ਾਰ 'ਚ ਗੱਲ ਮੁੱਕੀ ਤੇ ਪੰਦਰਾਂ ਹਜ਼ਾਰ 'ਚੋਂ ਮੈਂ ਦਸ ਹਜ਼ਾਰ ਰੁਪਇਆ ਉਹਨਾਂ ਨੂੰ ਦੇਤਾ ਸੀ ਮੌਕੇ ਤੇ ਹੀ।
ਜੀ। ਜੀ।
ਇਹਨਾਂ ਕੋਲੋਂ ਪੰਦਰਾਂ ਹਜ਼ਾਰ ਦੀ ਡਿਮਾਂਡ ਕਰ ਰਹੇ, ਦਸ ਹਜ਼ਾਰ ਇਹ ਮੌਕੇ ਤੇ ਮੈਂ ਨਾਲ ਹਾਜ਼ਰ ਹੋ ਕੇ ਦੇ ਕੇ ਆਏ ਸੀ ਦੋਨੋਂ ਨੇ, ਤੇ ਪੰਜ ਹਜ਼ਾਰ ਨੂੰ ਦੇਣਾ ਸੀਗਾ। ਤੇ ਫਿਰ ਇਹ ਧੱਕਾ ਕਰ ਰਿਹਾ ਸੀਗਾ ਤੇ ਗੁਰਦੁਆਰੇ ਵਾਲੇ ਕੋਲ ਛੇਵੀਂ ਪਾਤਸ਼ਾਹੀ ਤੋਂ ਵੀ ਪੈਸੇ ਮੰਗਦਾ ਸੀ ਇਹ। ਉਹ ਪੰਜ ਹਜ਼ਾਰ ਰੁਪਇਆ ਦੇਣ ਗਏ ਸੀ ਤੇ ਅਸੀਂ ਆਪਣਾ ਪਹਿਲੇ ਵਿਜੀਲੈਂਸ ਬਿਊਰੋ ਜਾ ਕੇ ਇਹਦੀ ਕੰਪਲੇਂਟ ਕੀਤੀ। ਕੰਪਲੇਂਟ ਕਰਨ ਤੋਂ ਬਾਅਦ ਫਿਰ ਇਹਨੂੰ ਰੰਗੇ ਹੱਥੀਂ ਅਸੀਂ ਪੰਜ ਹਜ਼ਾਰ ਰੁਪਇਆ ਲੈਂਦੇ ਫੜਾਇਆ ਤੇ ਸਾਰਾ ਮਹਿਕਮਾ ਹੀ ਇਹਦੇ ਤੋਂ ਦੁਖੀ ਹੈ।
ਜੀ।
ਜੇ ਇਮਾਨਦਾਰ ਸੀ ਤੇ ਫਿਰ ਪੈਸੇ ਕਿੱਦਾਂ ਫੜ ਲਏ? ਫਿਰ ਆਪਣਾ ਅਹ, ਇਹਨਾਂ ਨੇ ਵਿਜੀਲੈਂਸ ਬਿਊਰੋ ਵਾਲਿਆਂ ਨੇ ਕਿਉਂ ਫੜਿਆ?
ਹੂੰ।
ਜੇ ਇਮਾਨਦਾਰ ਹੁੰਦਾ ਤੇ ਪੈਸੇ ਨਾ ਲੈਂਦਾ। ਕਿਸ ਚੀਜ਼ ਦੇ ਪੈਸੇ ਲੈ ਰਿਹਾ? ਪੈਸੇ ਲਏ ਤੇ ਤਾਂ ਹੀ ਰੰਗੇ ਹੱਥੀਂ ਫੜਿਆ ਕਿ ਤਾਂ ਹੀ ਇਹਦੇ ਹੱਥਾਂ ਤੇ ਲਾਲ ਦਵਾਈ ਲਾ ਕੇ ਤੇ ਤਾਂ ਹੀ ਇਹਨੂੰ ਆਪਣਾ ਹੱਥ ਦਵਾਏ ਤੇ ਲਾਲ ਹੋਏ।
ਮੀਟਰ ਕਹਿੰਦਾ ਤੁਹਾਡਾ ਮੈਂ ਇਹ ਕਰਾ ਦਾਂਗਾ, ਉਹ ਕਰਾ ਦਾਂਗਾ, ਵੀ ਸਾਨੂੰ ਨੌਲੇਜ ਨਹੀਂ ਹੈਗੀ ਸੀ ਤੇ ਅਸੀਂ ਡਰਦੇ ਮਾਰੇ ਉਹਨੂੰ ਕਿਹਾ ਵੀ ਤੁਸੀਂ ਮੀਟਰ ਤੁਸੀਂ ਚੇਂਜ ਕਰਾ ਸਾਡਾ ਕਰ ਦਿਓ।
ਹੂੰ। ਹੂੰ। ਹੂੰ।
ਇਹ ਚੇਂਜ ਕਰਨ ਦੀ ਆ ਵੀ ਸਾਡੇ ਕੋਲ ਛੱਤੀ ਹਜ਼ਾਰ ਰੁਪਇਆ ਮੰਗਿਆ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਵੀ ਜਿਹੜਾ ਬੰਦਾ ਕਰਪਟ ਹੈਗਾ ਉਹਨੂੰ ਫੜਾਓ, ਤੇ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨੇ ਵੀ ਕੱਲ ਸਾਡਾ thank you ਕੀਤਾ ਵੀ ਜੇ ਤੁਸੀਂ ਇਦਾਂ ਦਾ ਬੰਦਿਆਂ ਨੂੰ, ਕਰਪਟ ਬੰਦਿਆਂ ਨੂੰ ਫੜਾਓਗੇ ਤੇ ਸਾਡੀ ਵੀ ਉੱਪਰ ਤੱਕ ਪਹੁੰਚੇਗੀ ਵੀ ਅਸੀਂ ਕਰਪਟ ਦੇ ਨਾਲ ਲੜ ਰਹੇ ਹਾਂ। ਪਬਲਿਕ ਨੂੰ ਬਿਲਕੁਲ ਇਸ ਦਰਵਾਜ਼ੇ ਦਾ ਰੁਖ ਕਰਨਾ ਚਾਹੀਦਾ। ਜੇ ਕੋਈ ਕਰਪਟ ਹੈਗਾ, ਔਖਾ ਥੋੜਾ ਜਿਹਾ ਜ਼ਰੂਰ ਹੁੰਦਾ, ਸਮਾਂ ਇੱਕ ਅੱਧੇ ਦਿਨ ਦਾ ਲੱਗ ਜਾਂਦਾ, ਪਰ ਜੇ ਇਸ ਰੁਖ ਵੱਲ ਆਓਗੇ ਤੇ ਮੈਨੂੰ ਲੱਗਦਾ ਕਿ ਨੱਥ ਪੈ ਜਾਊਗੀ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਅੱਠ ਤਰੀਕ ਨੂੰ ਇੱਕ ਕਿਸੇ ਨਿੱਜੀ ਦੁਕਾਨ ਤੇ ਮੀਟਰ ਸੜਿਆ ਸੀ, ਉਹਨਾਂ ਨੇ ਜਿਹੜਾ ਕੀ ਹੈ ਸ਼ਿਕਾਇਤ ਕੀਤੀ ਸੀ ਅ, ਬਿਜਲੀ ਵਿਭਾਗ ਦੇ ਵਿੱਚ, ਤੇ ਉਸ ਤੋਂ ਬਾਅਦ ਬਿਜਲੀ ਵਿਭਾਗ ਦੇ ਮਹਿਕਮੇ ਦੇ ਜਿਹੜੇ ਜੇਈ ਆਉਂਦੇ ਨੇ ਤੇ ਉਸ ਤੋਂ ਬਾਅਦ ਸਾਰੀ ਘਟਨਾ ਸੁਣਦੇ ਆ। ਦੱਸਿਆ ਜਾ ਰਿਹਾ ਕਿ ਉਹ ਪਰਿਵਾਰ ਦਾ ਇਹਨਾਂ ਦੇ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਸਾਡੇ ਕੋਲ ਰਿਸ਼ਵਤ ਜਿਹੜੀ ਕੀ ਹੈ ਮੰਗੀ ਗਈ ਹੈ। ਸਾਰਾ ਮਾਮਲਾ ਜਾਣੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵਿੰਦਰਪਾਲ ਸਿੰਘ।
ਜਸਵਿੰਦਰ ਜੀ, ਅ, ਦੱਸਿਆ ਜਾ ਰਿਹਾ ਤੁਹਾਡੇ ਵੱਲੋਂ ਕਿ ਆਰੋ ਰਿਸ਼ਵਤ ਲਿੱਤੀ ਗਈ ਸੀ। ਕਿਹੜੀ ਐਸੀ ਰਿਸ਼ਵਤ ਲਿੱਤੀ ਗਈ, ਕੀ ਪੂਰਾ ਮਾਮਲਾ ਸਰ ਦੱਸਿਓ।
ਮੇਰਾ ਮੀਟਰ ਕੋਈ ਕੁਝ ਦਿਨ ਪਹਿਲਾਂ ਸੜ ਗਿਆ ਸੀ।
ਜੀ।
ਮੈਂ ਉਹਦੀ ਇਤਲਾਹ ਕੁਲਦੀਪ ਜਈ ਨੂੰ ਦਿੱਤੀ ਸੀ ਤੇ ਉਹਨਾਂ ਨੇ ਆ ਕੇ ਚੈੱਕ ਕੀਤਾ ਤੇ ਉਹਨਾਂ ਨੇ ਮੇਰੇ ਤੋਂ ਛੱਤੀ ਹਜ਼ਾਰ ਰੁਪਏ ਮੰਗ ਕੀਤੀ ਵੀ ਮੀਟਰ ਮੈਂ ਚੇਂਜ ਕਰਾ ਦਿੰਦਾ, ਮੈਂ ਛੱਤੀ ਹਜ਼ਾਰ ਰੁਪਇਆ ਲੱਗੇਗਾ।
ਅੱਛਾ। ਅੱਛਾ, ਠੀਕ ਹੈ ਜੀ।
ਮੈਂ ਛੱਤੀ ਹਜ਼ਾਰ ਦੇ ਨਹੀਂ ਸਕਦਾ ਜੀ। ਮੈਂ ਉਹਨਾਂ ਨਾਲ ਪੰਦਰਾਂ ਹਜ਼ਾਰ 'ਚ ਗੱਲ ਮੁੱਕੀ ਤੇ ਪੰਦਰਾਂ ਹਜ਼ਾਰ 'ਚੋਂ ਮੈਂ ਦਸ ਹਜ਼ਾਰ ਰੁਪਇਆ ਉਹਨਾਂ ਨੂੰ ਦੇਤਾ ਸੀ ਮੌਕੇ ਤੇ ਹੀ ਤੇ ਬਾਕੀ ਪੰਜ ਹਜ਼ਾਰ ਰੁਪਇਆ ਦੇਣਾ ਸੀ।
ਜੀ। ਜੀ।
ਉਹਦੇ ਕਰਕੇ ਮੈਨੂੰ ਤੰਗ ਕਰ ਰਿਹਾ ਸੀ ਬਾਰ-ਬਾਰ ਤੇ ਮੀਟਰ ਉਹਨਾਂ ਨੇ ਚੇਂਜ ਨਹੀਂ ਕੀਤਾ ਸੀ ਤੇ ਉਹਦੇ ਮੁਤਾਬਿਕ ਮੈਂ ਫਿਰ ਵਿਜੀਲੈਂਸ ਨਾਲ ਬਿਊਰੋ ਨਾਲ ਗੱਲ ਕੀਤੀ ਤੇ ਉਹਨਾਂ ਨੇ ਫੀਲਡਿੰਗ ਲਾ ਕੇ ਉਹਨਾਂ ਨੂੰ ਆਪਣਾ ਕੱਲ ਇੱਕੀ ਤਰੀਕ ਨੂੰ ਕਾਬੂ ਕੀਤਾ ਉਹਨੂੰ ਦਫ਼ਤਰੋਂ ਹੀ।
ਹੂੰ। ਹੂੰ। ਨਹੀਂ, ਅੱਛਾ, ਅ, ਮੀਟਰ ਠੀਕ ਕਰਨ ਦੇ ਤਾਂ ਕੋਈ ਪੈਸੇ ਨਹੀਂ ਹੁੰਦੇ ਹੈਗੇ, ਤੇ ਫਿਰ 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 ਤੁਸੀਂ ਕਿਉਂ ਪੈਸੇ ਕਿ ਦਿੱਤੇ?
ਬਾਈ ਬਸ ਧੱਕੇ ਧੱਕੇ ਝਾਂਸੇ ਹੀ ਲੈਂਦਾ ਜੀ।
ਝਾਂਸੇ 'ਚ ਲੈਂਦਾ, ਝਾਂਸੇ 'ਚ ਲੈ ਕੇ
ਅੱਛਾ।
ਇਹ ਝਾਂਸੇ ਲੈ ਕੇ ਮੈਨੂੰ ਨਹੀਂ, ਕੋਈ ਹੋਰ ਵੀ ਕੰਪਲੇਂਟਾਂ ਕਾਫੀ ਆ ਰਹੀਆਂ ਨੇ ਵੀ ਜਦੋਂ ਕਾਫੀ ਬੰਦੇ ਕੋਲ ਪੈਸੇ ਇੱਦਾਂ ਡਰਾ ਧਮਕਾ ਕੇ ਲੈਂਦਾ ਉਹਨਾਂ ਕੋਲ।
ਅੱਛਾ। ਹੂੰ। ਅੱਛਾ, ਕੀ ਨਾਮ ਹੈ ਤੁਹਾਡਾ?
ਅਫਸਰ ਹੀ। ਮੇਰੇ ਨਾਲ ਜਸਵਿੰਦਰ ਸਿੰਘ।
ਜਸਵਿੰਦਰ ਜੀ, ਇਹ ਪੂਰਾ ਮਾਮਲਾ ਕੀ ਹੈ ਸਰ?
ਮਾਮਲਾ ਇਹ ਹੈ ਕਿ ਮੈਂ ਵੀ ਕੁਝ ਦਿਨ ਪਹਿਲੇ ਆਪਣੀ ਇੱਕ ਦਰਖਾਸਤ ਦਿੱਤੀ ਸੀ ਬਈ ਮੇਰਾ ਜਿਹੜਾ ਮੀ- ਅਹ ਦੁਕਾਨ ਦੇ ਬਾਹਰ ਖੰਭਾ ਲੱਗਾ ਉਹਨੂੰ ਸ਼ਿਫਟ ਕੀਤਾ ਜਾਵੇ, ਤੇ ਮੇਰੇ ਕੋਲੋਂ ਵੀ ਇਹਨੇ ਆਪਣਾ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ। ਪੰਜ ਹਜ਼ਾਰ ਨੂੰ ਮੈਂ ਪਹਿਲੇ ਦਿੱਤਾ, ਪੰਜ ਹਜ਼ਾਰ ਚ ਫਿਰ ਮੈਂ ਇਹਦੇ ਨਾਲ ਸੌਦਾ ਕੀਤਾ, ਦਸ ਹਜ਼ਾਰ ਟੋਟਲ ਸੌਦਾ ਹੋਇਆ ਸੀਗਾ।
ਜੀ ਜੀ
ਪਰ ਉਹ ਕਹਿੰਦਾ ਵੀ ਮੈਂ ਹੁਣ ਖੰਭਾ ਚੇਂਜ ਕਰ ਨਹੀਂ ਸਕਦਾ, ਪਰ ਮੇਰੇ ਇਹਨੇ ਪੰਜ ਹਜ਼ਾਰ ਵਾਪਸ ਦੇ ਦਿੱਤਾ ਸੀਗਾ।
ਜੀ
ਪਰ ਜਿਹੜਾ ਇਹਨਾਂ ਨਾਲ ਧੱਕਾ ਕੀਤਾ, ਇਹਨਾਂ ਕੋਲੋਂ ਪੰਦਰਾਂ ਹਜ਼ਾਰ ਦੀ ਡਿਮਾਂਡ ਕਰ ਰਹੇ, ਦਸ ਹਜ਼ਾਰ ਇਹ ਮੌਕੇ ਤੇ ਮੈਂ ਨਾਲ ਹਾਜ਼ਰ ਹੋ ਕੇ ਦੇ ਕੇ ਆਏ ਸੀ ਦੋਨੋਂ ਨੇ, ਤੇ ਪੰਜ ਹਜ਼ਾਰ ਇਹਨੂੰ ਦੇਣਾ ਸੀਗਾ।
ਜੀ
ਤੇ ਫਿਰ ਇਹ ਧੱਕਾ ਕਰ ਰਿਹਾ ਸੀਗਾ ਤੇ ਗੁਰਦੁਆਰੇ ਵਾਲੇ ਕੋਲ ਛੇਵੀਂ ਪਾਤਸ਼ਾਹੀ ਤੋਂ ਵੀ ਪੈਸੇ ਮੰਗਦਾ ਸੀ ਇਹ, ਤੇ ਆਪਣਾ ਇਹਨਾਂ ਕੋਲੋਂ ਪੰਦਰਾਂ ਹਜ਼ਾਰ ਲੈਣਾ ਸੀ ਤੇ ਦਸ ਹਜ਼ਾਰ ਦੇਤਾ, ਪੰਜ ਹਜ਼ਾਰ ਬਕਾਇਆ ਸੀਗਾ। ਉਹ ਪੰਜ ਹਜ਼ਾਰ ਰੁਪਈਆ ਦੇਣ ਗਏ ਸੀ ਤੇ ਅਸੀਂ ਆਪਣਾ ਪਹਿਲੇ ਵਿਜੀਲੈਂਸ ਬਿਊਰੋ 'ਚ ਆ ਕੇ ਇਹਦੀ ਕੰਪਲੇਂਟ ਕੀਤੀ।
ਜੀ
ਕੰਪਲੇਂਟ ਕਰਨ ਤੋਂ ਬਾਅਦ ਫਿਰ ਇਹਨੂੰ ਰੰਗੇ ਹੱਥੀਂ ਅਸੀਂ ਪੰਜ ਹਜ਼ਾਰ ਰੁਪਈਆ ਲੈਂਦੇ ਫੜਾਇਆ।
ਜੀ
ਤੇ ਸਾਰਾ ਮਹਿਕਮਾ ਹੀ ਇਹਦੇ ਤੋਂ ਦੁਖੀ ਹੈ। ਬਾਕੀ ਮਹਿਕਮੇ ਦੇ ਬੰਦੇ ਵੀ ਨੇ ਜਿਹੜੇ ਮੁਲਾਜ਼ਮ ਨੇ, ਜੇਈ ਨੇ, ਐਸਡੀਓ ਨੇ, ਸਾਰੇ ਵਧੀਆ ਤਰੀਕੇ ਨਾਲ ਚੱਲਦੇ ਨੇ, ਐਕਸ਼ਨ ਸਾਹਿਬ ਵੀ ਵਧੀਆ ਤਰੀਕੇ ਨਾਲ ਚੱਲਦੇ ਆ। ਪਰ ਇਹੀ ਬੰਦਾ ਜਿਹੜਾ ਕਰਪਟ ਸੀਗਾ ਮਹਿਕਮੇ ਦੇ ਵਿੱਚ, ਹਰ ਬੰਦੇ ਦੇ ਘਰ ਜਾ ਕੇ ਉਹਨੂੰ ਡਰਾ ਧਮਕਾ ਕੇ ਗਰੀਬ ਤੇ ਅਮੀਰ ਬੰਦੇ ਨੂੰ ਤੇ ਉਹਨਾਂ ਕੋਲੋਂ ਪੈਸੇ ਝਾੜਦਾ ਸੀ, ਉਹਨਾਂ ਨੂੰ ਆਪਣੇ ਝਾਂਸੇ 'ਚ ਲੈ ਕੇ।
ਜੀ। ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਮੇਰੇ ਅ, ਮੈਂ ਤਾਂ ਇਮਾਨਦਾਰ ਸੀਗਾ, ਮੈਂ ਤਾਂ ਇਮਾਨਦਾਰੀ ਕਰਦਾ ਸੀ, ਮੈਂ ਤਾਂ ਐਵੇਂ ਦੋਸ਼ ਗਲਤ ਦੋਸ਼ ਲਾਏ ਜਾ ਰਹੇ।
ਜੇ ਇਮਾਨਦਾਰ ਸੀ ਤੇ ਫਿਰ ਪੈਸੇ ਕਿੱਦਾਂ ਫੜ ਲਏ? ਫਿਰ ਆਪਣਾ ਇਹਨਾਂ ਨੇ ਵਿਜੀਲੈਂਸ ਬਿਊਰੋ ਵਾਲਿਆਂ ਨੇ ਕਿਉਂ ਫੜਿਆ?
ਹੂੰ
ਜੇ ਇਮਾਨਦਾਰ ਹੁੰਦਾ ਤੇ ਪੈਸੇ ਨਾ ਲੈਂਦਾ।
ਹੂੰ ਹੂੰ
ਕਿਸ ਚੀਜ਼ ਦੇ ਪੈਸੇ ਲੈ ਰਿਹਾ? ਪੈਸੇ ਲਏ ਤੇ ਤਾਂ ਹੀ ਰੰਗੇ ਹੱਥੀਂ ਫੜਿਆ, ਕਿ ਤਾਂ ਹੀ ਇਹਦੇ ਹੱਥਾਂ ਤੇ ਲਾਲ ਦਵਾਈ ਲਾ ਕੇ ਤੇ ਤਾਂ ਹੀ ਇਹਨੂੰ ਆਪਣਾ ਹੱਥ ਦਵਾਏ ਤਾਂ ਲਾਲ ਹੋਏ।
ਹੂੰ
ਉੱਦਾਂ ਕਿੱਦਾਂ ਇਹ ਕਾਬੂ ਆ ਗਿਆ?
ਪੰਜਾਬ ਸਰਕਾਰ ਦੇ ਵੱਲੋਂ ਜੇ ਕਿਹਾ ਜਾਂਦਾ ਕਿ ਜਿਹੜੇ ਕਰਪਸ਼ਨ ਵਾਲੇ ਆਦਮੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਕੜੀ ਕੜੀ ਕਾਰਵਾਈ ਕੀਤੀ ਜਾਏਗੀ ਤੇ ਉਹਨਾਂ ਨੂੰ ਅ, ਜਿਹੜੇ ਕਿ ਆ, ਅ, ਅ, ਸਜ਼ਾ ਵੀ ਦਿੱਤੀ ਜਾਏਗੀ।
ਇਹ ਤਾਂ ਦੇਖੋ, ਜਿਹੜਾ ਵੀ ਕੋਈ ਕਰਪਸ਼ਨ ਕਰੇਗਾ ਅਸੀਂ ਬਖਸ਼ਾਂਗੇ ਨਹੀਂ। ਅਸੀਂ ਵੀ ਹੁਣ ਕਰਪਸ਼ਨ ਦੇ ਐਂਟੀ ਚੱਲ ਪਏ ਆ ਵੀ ਜਿਹੜਾ ਕਰਪਸ਼ਨ ਕਰੇਗਾ ਅਸੀਂ ਉਹਨੂੰ ਰੰਗੇ ਹੱਥੀਂ ਫੜਾਵਾਂਗੇ ਹੀ ਫੜਾਵਾਂਗੇ।
ਹੂੰ ਨਹੀਂ, ਅਕਸਰ ਲੋਕ ਡਰ ਜਾਂਦੇ ਨੇ ਨਾ ਕਿ ਹਾਂ ਵੀ ਜਈ ਹੈਗਾ ਸਾਡਾ, ਕੋਈ ਨੁਕਸਾਨ ਨਾ ਕਰ ਦੇਵੇ, ਕੁਛ ਨਾ ਕਰ ਦੇਵੇ।
ਨੁਕਸਾਨ ਉਹਨੇ ਕੀ ਕਰਨਾ ਹੈ? ਉਹਨੂੰ ਆਪਣੀਆਂ ਹੁਣ ਲੱਤਾਂ ਭਾਰ ਨਹੀਂ ਚੱਲਦੀਆਂ, ਚਾਹੇ
ਨਹੀਂ ਕਹਿੰਦਾ ਕਿ ਕਈ ਕਈ- ਕਈ ਵਾਰੀ ਬਿਜਲੀ ਕੱਟ ਕਰ ਦਿੰਦੇ, ਕਈ ਪਰੇਸ਼ਾਨੀਆਂ ਕਾਫੀ ਦੇ ਦਿੰਦੇ ਨੇ।
ਉਹ ਜੋ ਮਰਜ਼ੀ ਦੇ ਦੇਵੇ, ਜੋ ਮਰਜ਼ੀ ਕਰ ਲਵੇ, ਆਖਿਰ ਜੇ ਹੁਣ ਡਿਊਟੀ ਤੇ ਬਹਾਲ ਹੋਊਗਾ ਤੇ ਕੁਝ ਕਰੂਗਾ ਨਾ।
ਹੂੰ
ਡਿਊਟੀ ਤੇ ਬਹਾਲ ਹੀ ਨਹੀਂ ਹੋਊਗਾ ਤੇ ਕਰੂਗਾ ਕੀ?
ਹੂੰ ਹਾਂਜੀ।
ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਮੈਂ ਕਿਹਾ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ।
ਹੂੰ ਆ ਤੁਹਾਡਾ ਕੀ ਮੀਟਰ ਮੂਟਰ ਸੜੇ ਕਿ ਘਰ ਦੀ ਲਾਈਟ ਗਈ ਸੀ ਕੋਈ?
ਨਹੀਂ, ਦੁਕਾਨ ਦਾ ਮੇਰਾ ਮੀਟਰ ਸੜ ਗਿਆ ਸੀ।
ਅੱਛਾ, ਦੁਕਾਨ ਦਾ ਮੀਟਰ ਸੜ ਗਿਆ ਸੀਗਾ।
ਹਾਂਜੀ ਹਾਂਜੀ, ਉਹਦੇ ਰਿਕਾਰਡਿੰਗ ਮੈਂ ਇਹਨਾਂ ਨੂੰ ਦਰਖਾਸਤ ਦਿੱਤੀ ਸੀ।
ਤੇ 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 ਉਹਦੀ ਤਾਂ ਕੋਈ ਪੈਸੇ ਵੀ ਨਹੀਂ ਲੈਂਦੇ ਹੈਗੇ ਇੱਥੇ, ਅਕਸਰ ਹੀ ਫ੍ਰੀ ਕਰਕੇ ਜਾਂਦੇ ਨੇ।
ਬਸ ਭਾਜੀ, ਇਹ ਇਹ ਧਮਕਾਉਂਦਾ ਜੀ, ਇਹ ਡਰਾਉਂਦਾ ਧਮਕਾ ਕੇ ਪੈਸੇ ਐਂਠਣ ਦੀ ਕਰਦਾ ਹੈ।
ਅੱਛਾ
ਇਹ ਸਾਡੇ ਤੋਂ ਨਹੀਂ, ਕੋਈ ਸ਼ਹਿਰ ਦਾ ਜੀ, ਕਈਆਂ ਹੱਜ ਤੇ ਏਰੀਆ ਦਾ ਪੈਂਦਾ, ਹਰ ਪਾਸੇ ਹੀ ਇਹਨੇ ਇਹ ਜਾਲ ਵਿਛਾਇਆ ਹੋਇਆ, ਆਪਣੇ ਬੰਦੇ ਛੱਡੇ ਹੋਏ ਆ।
ਅੱਛਾ, ਮਤਲਬ ਮਹੀਨਾ।
ਹਾਂਜੀ, ਸਾਰਿਆਂ ਨੂੰ ਡਰਾ ਆ ਡਰਾ ਧਮਕਾ ਕੇ ਵੀ ਮਹੀਨੇ ਬੰਦਾ ਇਹ।
ਅੱਛਾ, ਬਲੈਕਮੇਲ ਕਰਦਾ ਵਾ।
ਹਾਂਜੀ, ਬਲੈਕਮੇਲ ਕਰਦਾ ਜੀ ਇਹ।
ਤੇ ਤੁਹਾਨੂੰ ਕੀ ਤੁਹਾਨੂੰ ਕਿੱਦਾਂ ਧਮਕਾਇਆ ਡਰਾਇਆ, ਕੁਝ ਦੱਸ ਸਕਦੇ ਹੋ ਕੁਝ ਕਿ ਦਰਸ਼ਕਾਂ ਨੂੰ?
ਬਾਜੀ ਮੈਨੂੰ ਮੈਨੂੰ ਤਾਂ ਭਾਜੀ ਮੀਟਰ ਕਹਿੰਦਾ ਤੁਹਾਡਾ ਮੈਂ ਇਹ ਕਰਾ ਦਾਂਗਾ, ਉਹ ਕਰਾ ਦਾਂਗਾ, ਵੀ ਸਾਨੂੰ ਨੌਲੇਜ ਨਹੀਂ ਹੈਗੀ ਸੀ ਤੇ ਅਸੀਂ ਡਰਦੇ ਮਾਰੇ ਨੂੰ ਕਿਹਾ ਵੀ ਤੁਸੀਂ ਮੀਟਰ ਤੁਸੀਂ ਚੇਂਜ ਕਰਾ ਸਾਡਾ ਕਰ ਦਿਓ।
ਹੂੰ ਹੂੰ ਹੂੰ
ਇਹ ਚੇਂਜ ਕਰਨ ਦੀ ਆ ਵੀ ਸਾਡੇ ਕੋਲ ਛੱਤੀ ਹਜ਼ਾਰ ਰੁਪਇਆ ਮੰਗਿਆ।
ਛੱਤੀ ਹਜ਼ਾਰ ਰੁਪਇਆ? ਉਹ ਕਹਦਾ ਛੱਤੀ ਹਜ਼ਾਰ ਰੁਪਏ ਕੋ ਮੰਗਿਆ?
ਛੱਤੀ ਹਜ਼ਾਰ ਰੁਪਇਆ ਸਾਨੂੰ ਆਪ ਮੈਨੂੰ ਮੈਨੂੰ ਆਪ ਨਹੀਂ ਸਮਝ ਆ ਰਹੀ ਵੀ ਛੱਤੀ ਹਜ਼ਾਰ ਕਿਸ ਚੀਜ਼ ਦਾ ਮੰਗ ਰਿਹਾ।
ਤੁਸੀਂ ਤੁਸੀਂ ਜਾਂਚ ਕੀਤੀ ਇਸ ਬਾਰੇ, ਛੱਤੀ ਹਜ਼ਾਰ ਦੇ ਬਾਰੇ ਕਾਹਦਾ ਮੰਗਿਆ? ਹੂੰ ਅੱਛਾ, ਮੈਂ ਦੇਖਿਆ ਕਈ ਵਾਰੀ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ ਜਸਵਿੰਦਰ ਜੀ, ਜਿਵੇਂ
ਤੇ
ਹਾਂਜੀ ਹਾਂਜੀ
ਕਿ ਹਨਾ ਬਿਜਲੀ ਦੇ ਮਹਿਕਮੇ ਦੇ ਵਿੱਚ ਕਈ ਲੋਕਾਂ ਨੂੰ, ਆਮ ਵਿਅਕਤੀਆਂ ਨੂੰ ਨੌਲੇਜ ਨਹੀਂ ਹੁੰਦੀ।
ਹਾਂਜੀ ਹਾਂਜੀ।
ਅਗਲੇ ਕਿ ਇਹ ਇੱਦਾਂ ਦੇ ਜਿਹੜੇ ਕਰਪਸ਼ਨ ਦੇ ਵਿਅਕਤੀ ਨੇ, ਇੱਦਾਂ ਜ਼ਿਆਦਾ ਮੂੰਹ ਫੱਟ ਅ, ਪੈਸੇ ਮੰਗ ਲੈਂਦੇ ਨੇ। ਤੇ ਇਹਨਾਂ ਤੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿੱਦਾਂ ਸਮ ਸਮਝਦਾਰੀ ਵਰਤਣ?
ਸਰਕਾਰ ਤਾਂ ਸਾਡੀ ਆਪਣੀ ਹੈ, ਆਪ ਦੀ ਸਰਕਾਰ ਜਿਹੜੀ ਸਾਡੀ ਆਪਣੀ ਸਰਕਾਰ ਹੈ, ਠੀਕ ਹੈ ਕਿ ਨਹੀਂ?
ਹੂੰ
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਵੀ ਜਿਹੜਾ ਬੰਦਾ ਕਰਪਟ ਹੈਗਾ ਉਹਨੂੰ ਫੜਾਓ, ਤੇ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨੇ ਵੀ ਕੱਲ ਸਾਡਾ thank you ਕੀਤਾ ਬਈ ਜੇ ਤੁਸੀਂ ਇਦਾਂ ਦਾ ਬੰਦਿਆਂ ਨੂੰ, ਕਰਪਟ ਬੰਦਿਆਂ ਨੂੰ ਫੜਾਓਗੇ ਤੇ ਸਾਡੀ ਵੀ ਉੱਪਰ ਤੱਕ ਪਹੁੰਚੇਗੀ ਵੀ ਅਸੀਂ ਕਰਪਟ ਦੇ ਨਾਲ ਲੜ ਰਹੇ ਹਾਂ। ਬਈ ਕਰਪਟ ਬੰਦਿਆਂ ਨੂੰ ਜ਼ਰੂਰ ਫੜਾਉਣਾ ਚਾਹੀਦਾ, ਚਾਹੇ ਕੋਈ ਵੀ ਹੋਵੇ। ਜੇ ਕੋਈ ਕਰਪਟ ਕਰਦਾ ਜਾਂ ਕੋਈ ਕਿਸੇ ਕੋਲੋਂ ਰਿਸ਼ਵਤ ਲੈਂਦਾ ਤੇ ਉਹਦੇ ਤੇ ਜ਼ਰੂਰ ਐਕਸ਼ਨ ਆਉਣਾ ਚਾਹੀਦਾ।
ਅੱਛਾ, ਲੋਕਾਂ ਨੂੰ ਕੀ ਸੂਚਿਤ ਕਰਨਾ ਚਾਹੋਗੇ ਤੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਨਾ ਚਾਹੋਗੇ ਤੇ ਉਹਨਾਂ ਨੂੰ ਕਿੱਦਾਂ ਥੈਂਕਸਫੁਲ ਕਰਨਾ ਚਾਹੋਗੇ?
ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਹੜਾ ਇਹ ਸਾਡੇ ਵਿਜੀਲੈਂਸ ਬਿਊਰੋ ਨੇ ਸਾਡੀ ਸੁਣੀ ਹੈ ਤੇ ਬੜੇ ਤਰੀਕੇ ਦੇ ਨਾਲ ਬੜਾ ਵਧੀਆ ਟਰੈਪ ਵਿਛਾ ਕੇ ਇਹਨਾਂ ਨੇ ਬੰਦਾ ਕਾਬੂ ਕੀਤਾ। ਅਸੀਂ ਇਹਨਾਂ ਦੇ ਬਹੁਤ ਥੈਂਕਫੁਲ ਹਾਂ ਬਈ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਡਾ ਸਾਰਾ ਕੰਮ ਕਰਾਇਆ ਤੇ ਕੋਈ ਮਤਲਬ ਇਹਨਾਂ ਦੇ ਵਿੱਚ ਦਿਲ ਦੇ ਵਿੱਚ ਕੋਈ ਲਾਲਚ ਨਹੀਂ ਹੈਗਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਐਸਐਸਪੀ ਸਾਹਿਬ। ਅਸੀਂ ਤੇ ਪਬਲਿਕ ਨੂੰ ਬਿਲਕੁਲ ਇਸ ਦਰਵਾਜ਼ੇ ਦਾ ਰੁਖ ਕਰਨਾ ਚਾਹੀਦਾ। ਜੇ ਕੋਈ ਕਰਪਟ ਹੈਗਾ, ਔਖਾ ਥੋੜਾ ਜਿਹਾ ਜ਼ਰੂਰ ਹੁੰਦਾ, ਸਮਾਂ ਇੱਕ ਅੱਧੇ ਦਿਨ ਦਾ ਲੱਗ ਜਾਂਦਾ, ਪਰ ਜੇ ਇਸ ਰੁਖ ਵੱਲ ਆਓਗੇ ਤੇ ਮੈਨੂੰ ਲੱਗਦਾ ਕਿ ਨੱਥ ਪੈ ਜਾਊਗੀ। ਜੇ ਆਪਾਂ ਕੱਲ ਉਸ ਦਫ਼ਤਰ ਦੇ ਵਿੱਚ ਇਹ ਕੰਮ ਹੋਇਆ ਤੇ ਜਿਹੜੇ ਮਾੜੇ ਮੋਟੇ ਕੋਈ ਹੋਰ ਵੀ ਕੋਈ ਰਿਸ਼ਵਤਖੋਰ ਹੋਣਗੇ, ਉਹਨਾਂ ਨੂੰ ਵੀ ਨੱਥ ਪਈ ਹੋਊਗੀ। ਦੂਜੇ ਮਹਿਕਮਿਆਂ ਦੇ ਵਿੱਚ ਜਿਹੜੇ ਦੂਜੇ ਯੂਨਿਟ ਨੇ, ਉਹਨਾਂ ਨੂੰ ਵੀ ਨੱਥ ਪਈ ਹੋਊਗੀ ਵੀ ਹਾਂ ਵੀ ਇਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਹੁਣ ਇਹ ਜ਼ਿੰਦਗੀ ਆਪਣੀ ਖਰਾਬ ਕਰਕੇ ਬਹਿ ਚੁੱਕਾ ਆ।
ਠੀਕ ਹੈ, ਕੀ ਨਾਮ ਸੀ ਜਈ ਦਾ?
ਜੇਈ ਦਾ ਨਾਮ ਕੁਲਦੀਪ ਸ਼ਰਮਾ।
ਕੁਲਦੀਪ। ਸੋ ਬਿਲਕੁਲ ਇਹ ਤਸਵੀਰਾਂ ਨੇ ਇਸ ਇਹਨਾਂ ਦੇ ਭਾਈ ਸਾਹਿਬ ਨਾਲ ਜਿਹੜਾ ਕੀ ਹੈ ਇੱਕ ਛੱਤੀ ਹਜ਼ਾਰ ਦੀ ਜਿਹੜੀ ਕੀ ਹੈ ਮੰਗ ਕੀਤੀ ਗਈ ਸੀ ਨਵਾਂ ਮੀਟਰ ਲਾਉਣ ਦੀ। ਹਾਲਾਂਕਿ ਛੱਤੀ ਹਜ਼ਾਰ ਦੀ ਮੰਗ ਜਦੋਂ ਇਹਨਾਂ ਨੇ ਵਿਜੀਲੈਂਸ ਦੇ ਨਾਲ ਟਾਈ ਅਪ ਕੀਤਾ ਤੇ ਉਹਨਾਂ ਨੇ ਜਿਹੜਾ ਕੀ ਹੈ ਇੱਕ ਜਾਲ ਵਿਛਾ ਕੇ ਉਸ ਜਈ ਕੁਲਦੀਪ ਨੂੰ ਆਪਣੇ ਹਿਰਾਸਤ ਦੇ ਵਿੱਚ ਲੈ ਕੇ ਜਿਹੜਾ ਕੀ ਹੈ ਉਸ ਦੇ ਉੱਤੇ ਅਮਲ ਪਹਿਲ ਪਹਿਲ ਤੌਰ ਤੇ ਜਿਹੜੀ ਕਿ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਉਸ ਦੇ ਉੱਤੇ ਕਿਹੜੀ ਕਿਹੜੀਆਂ ਜਿਹੜੀਆਂ ਕਾਰਵਾਈਆਂ ਕੀਤੀ ਗਈ ਜਾਣਗੀਆਂ।
ਦੇਖੋ, ਜਸਵਿੰਦਰਪਾਲ ਸਿੰਘ ਨੇ ਸ਼ਿੰਗਾਰ ਰੋਡ ਦੇ ਰਹਿਣ ਵਾਲੇ ਤੇ ਚਾਹ ਦੀ ਇਹਨਾਂ ਦੀ ਉੱਥੇ ਟੀ ਸਟਾਲ ਹੈਗੀ ਆ ਇੱਕ ਪਾਈ ਹੋਈ। ਤੇ ਇਹ ਕੱਲ ਸਾਡੇ ਕੋਲ ਆਏ ਸੀਗੇ। ਇਹਨਾਂ ਦਾ ਇਹ ਕਹਿਣਾ ਸੀਗਾ ਵੀ ਇਹਨਾਂ ਦਾ ਮੀਟਰ ਕੁਝ ਚਿਰ ਪਹਿਲਾਂ ਸੜ ਗਿਆ ਸੀਗਾ। ਪਹਿਲਾਂ ਥੋੜ੍ਹੀ ਪ੍ਰੋਬਲਮ ਆ ਰਹੀ ਸੀ, ਬਾਅਦ ਚੋਂ ਥੋੜ੍ਹਾ ਜ਼ਿਆਦਾ ਸੜ ਗਿਆ। ਫਿਰ ਇਹਨਾਂ ਨੇ ਕੰਪਲੇਂਟ ਵੀ ਦਿੱਤੀ ਸੀਗੀ ਵੀ ਮੀਟਰ ਚੇਂਜ ਕਰ ਦਿਓ। ਤੇ ਉਹ ਜੇਈ ਜਿਹੜਾ ਕੁਲਦੀਪ ਕੁਮਾਰ ਹੈ, ਚੀਮਾ ਚੌਂਕ 'ਚ ਬਿਜਲੀ ਬੋਰਡ ਦਫ਼ਤਰ ਇਹਨਾਂ ਦਾ ਬਣਿਆ ਹੋਇਆ, ਉੱਥੇ ਲੱਗਾ ਹੋਇਆ। ਉਹਨੇ ਕਿਹਾ ਵੀ ਇਹ ਮੀਟਰ ਜਿਹੜਾ ਤੁਹਾਡਾ ਚੇਂਜ ਹੋ ਜਾਏਗਾ, ਪਰ ਛੱਤੀ ਹਜ਼ਾਰ ਰੁਪਇਆ ਮੈਂ ਲਊਂਗਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹ- ਉਹਦੀ ਮਿੰਨਤ ਤਰਲਾ ਕੀਤਾ ਤੇ ਉਹ ਪੰਦਰਾਂ ਹਜ਼ਾਰ 'ਚ ਫਿਰ ਉਹ ਉਹਨਾਂ ਦੀ ਗੱਲਬਾਤ ਜਿਹੜੀ ਹੈਗੀ ਆ ਸੈਟਲਮੈਂਟ ਹੋ ਗਈ। ਦਸ ਹਜ਼ਾਰ ਰੁਪਇਆ ਉਹਨੇ ਲੈ ਲਿਆ ਸੀਗਾ ਤੇ ਪੰਜ ਹਜ਼ਾਰ ਹੋਰ ਜਿਹੜਾ ਬਾਕੀ ਉਹ ਮੰਗ ਰਿਹਾ ਸੀਗਾ, ਤੇ ਕਿਉਂਕਿ ਮੀਟਰ ਉਹਨੇ ਚੇਂਜ ਨਹੀਂ ਕੀਤਾ ਸੀਗਾ। ਉਹ ਫਿਰ ਕੱਲ੍ਹ ਫਿਰ ਸਾਡੇ ਕੋਲ ਆਏ ਨੇ। ਉਹ ਫਿਰ ਸਾਰੀ ਵੈਰੀਫਿਕੇਸ਼ਨ ਤੋਂ ਬਾਅਦ ਅਸੀਂ ਟਰੈਪ ਇੱਕ ਪਲਾਨ ਕੀਤਾ ਸੀਗਾ ਇੰਸਪੈਕਟਰ ਕੁਲਵੰਤ ਸਿੰਘ, ਉਹ ਫਿਰ ਉਹਨੇ ਜਾ ਕੇ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਉਹਨੂੰ ਗ੍ਰਿਫਤਾਰ ਕੀਤਾ। ਪੰਜ ਹਜ਼ਾਰ ਰੁਪਇਆ ਉਹਨੇ ਜਿਹੜਾ ਰਿਮੇਨਿੰਗ ਅਮਾਊਂਟ ਸੀ ਉਹ ਲਈ ਹੈ ਔਰ ਮੁਕੱਦਮਾ ਦਰਜ ਕੀਤਾ ਜਾ ਚੁੱਕਾ। ਅੱਜ ਉਹਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ।
ਸਰ, ਅ, ਕੋਈ ਹੋਰ ਵੀ ਮਾਮਲੇ ਦਰਜ ਨੇ ਉਹਦੇ ਤੇ ਇੱਦਾਂ ਦੇ ਰਿਸ਼ਵਤ ਲੈਣ ਦੇ?
ਨਹੀਂ, ਹੋਰ ਮੁਕੱਦਮਾ ਕੋਈ ਨਹੀਂ ਦਰਜ ਹੋਇਆ। ਹੋਰ ਬਾਕੀ ਵੈਰੀਫਿਕੇਸ਼ਨ ਕਰ ਰਹੀ ਹੈ, ਹੋਰ ਵੀ ਕਿਸੇ ਕੋਲ ਜੇ ਲਏ ਹੋਣਗੇ, ਉਹ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੋਈ ਗੱਲਬਾਤ ਕੀਤੀ, ਕੋਈ ਪਤਾ ਚੱਲਿਆ ਕਿ ਅ, ਧਮਕਾਉਂਦਾ ਡਰਾਉਂਦਾ, ਬਲੈਕਮੇਲ ਵੀ ਸੀਗਾ ਕੋਈ ਹਫ਼ਤਾ ਵਗੈਰਾ?
ਉਹ ਸਾਰੀ ਤਫਤੀਸ਼ ਚੱਲ ਰਹੀ ਹੈ। ਬਾਕੀ ਹੁਣ ਜਿਹੜੀ ਹੋਰ ਵੀ ਗੱਲ ਸਾਹਮਣੇ ਆਏਗੀ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਜੀ। ਐਸਐਸਪੀ ਵਿਜੀਲੈਂਸ ਦੇ ਅ, ਰਵਿੰਦਰ ਸਿੰਘ ਜੀ ਨਾਲ ਗੱਲਬਾਤ ਕੀ- ਕਰਕੇ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਅ, ਕਾਰਵਾਈ ਹੈ ਜਿਹੜੀ ਕਿ ਪਹਿਲ ਤੌਰ ਤੇ ਕੀਤੀ ਜਾਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਦੇਖ ਰਹੇ ਹਾਂ ਕਿ ਇਹੋ ਜਿਹੇ ਕਰਪਸ਼ਨ ਤੇ ਕਿਸ ਤਰ੍ਹਾਂ ਥੰਮ ਪੈਂਦੀ ਹੈ। ਜੁੜਿਓ Ludhiana Live ਦੇ ਨਾਲ, ਐਮਏ ਦਾ ਯੂਮ ਰਿਪੋਰਟ। ਧੰਨਵਾਦ।